ਕੱਲ ਪਿੰਡ ਪੱਟੋ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਪੁੱਤਰ ਨੇ ਆਪਣੇ ਪਿਤਾ ਦਾ ਹੀ ਬੇਰਹਿਮੀ ਨਾਲ ਕੈਂਚੀ ਨਾਲ ਵਾਰ ਕਰਕੇ ਹੱਤਿਆ ਕਰ ਦਿੱਤੀ। ਪੁਲਿਸ ਨੇ ਦੋਸ਼ੀ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ। ਮਾਮਲੇ ਦੀ ਵਜ੍ਹਾ ਕੇਵਲ ਇੰਨੀ ਸੀ ਕਿ ਪੁੱਤਰ ਨੇ ਆਪਣੇ ਜਨਮ ਦਿਨ ਲਈ ਪਿਤਾ ਤੋਂ 5000 ਰੁਪਏ ਮੰਗੇ ਸਨ, ਪਰ ਪਿਤਾ ਨੇ ਸਿਰਫ 1000 ਦਿੱਤੇ ਹਨ। ਗੁੱਸੇ ਵਿੱਚ ਆ ਕੇ ਪੁੱਤਰ ਨੇ ਆਪਣੇ ਪਿਤਾ ਤੇ ਕੈਂਚੀਆਂ ਨਾਲ ਵਾਰ ਕਰ ਦਿੱਤਾ, ਜਿਸ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਪੱਟੋ ਨਿਵਾਸੀ ਪਰਮਜੀਤ ਸਿੰਘ, ਉਮਰ 44 ਸਾਲ ਵਜੋਂ ਹੋਈ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਰਣਜੀਤ ਕੌਰ ਦੇ ਬਿਆਨਾਂ ਤੇ ਪੁਲਿਸ ਨੇ ਉਸ ਦੇ ਪੁੱਤਰ ਵਰਿੰਦਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਕਿਹਾ ਕਿ ਇਹ ਕਤਲ ਸਿਰਫ ਪੈਸੇ ਨਾ ਦੇਣ ਕਰਕੇ ਹੋਇਆ।
ਹਾਂਜੀ, ਕੱਲ ਰਣਜੀਤ ਕੌਰ ਪਤਨੀ ਪਰਮਜੀਤ ਸਿੰਘ ਵਾਸੀ ਪੱਤੋਂ ਥਾਣਾ ਬਡਾਲੀ ਆਲਾ ਸਿੰਘ ਨੇ ਐਸਐਚਓ ਬਡਾਲੀ ਆਲਾ ਸਿੰਘ ਕੋਲ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਪਰਸੋਂ ਰਾਤ ਉਸਦੇ ਲੜਕੇ ਵਰਿੰਦਰਪ੍ਰੀਤ ਨੇ ਉਸਦੇ ਪਤੀ ਨਾਲ ਲੜਾਈ ਝਗੜਾ ਕੀਤਾ ਸੀਗਾ ਤੇ ਉਸਦੇ ਕੈਂਚੀ ਦਾ ਵਾਰ ਕੀਤੇ ਸੀ ਤੇ ਉਹਨੂੰ ਹਸਪਤਾਲ ਲਿਜਾਂਦੇ ਹੋਏ ਪਰਮਜੀਤ ਸਿੰਘ ਦੀ ਮੌਤ ਹੋ ਗਈ ਸੀ।
ਲੜਾਈ ਝਗੜੇ ਦਾ ਕਾਰਨ ਕੀ ਸੀ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਇਹ ਵਰਿੰਦਰਪ੍ਰੀਤ ਦਾ ਜਨਮ ਦਿਨ ਸੀ। ਇਹ ਆਪਣੇ ਪਿਤਾ ਤੋਂ 5000 ਰੁਪਇਆ ਮੰਗਦਾ ਸੀ, ਉਹ ਉਹਨੂੰ ਜਨਮ ਦਿਨ ਮਨਾਉਣ ਲਈ 1000 ਦਿੰਦਾ ਸੀ। ਇਸੇ ਕਰਕੇ ਇਹਨਾਂ ਦਾ ਝਗੜਾ ਹੋਇਆ ਸੀ।
ਤੇ ਕਿਹਨਾਂ ਵਾਰ ਕਰਕੇ ਇਹਦਾ ਕਤਲ ਕੀਤਾ?
ਇਹਦੇ ਲੋਹੇ ਦੀ ਕੈਂਚੀ ਨਾਲ ਵਾਰ ਕਰਕੇ ਇਹਦਾ ਕਤਲ ਕੀਤਾ ਜੀ।
ਤੇ ਹੁਣ ਜਿਹੜਾ ਗ੍ਰਿਫਤਾਰ ਕੀਤਾ, ਕੀ ਨਾਮ ਹੈ, ਕਿੰਨੇ ਸਾਲ ਦਾ ਹੈ?
ਹਾਂਜੀ, ਕੱਲ੍ਹ ਹੀ ਫਿਰ ਐਸਐਚਓ ਬਡਾਲੀ ਆਲਾ ਸਿੰਘ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ ਸੀ ਤੇ ਕੱਲ੍ਹ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ।
ਕੀ ਨਾਮ ਹੈ ਦੋਸ਼ੀ ਦਾ?
ਵਰਿੰਦਰਪ੍ਰੀਤ ਜੀ।
ਇਹ ਬੈਕਗ੍ਰਾਉਂਡ ਕੀ ਹੈ, ਕੀ ਕਰਦਾ ਕੀ ਸੀ ਵਰਿੰਦਰਪ੍ਰੀਤ?
ਇਹ ਆਪਣੇ ਘਰ 'ਚ ਹੀ ਕੰਮ ਕਾਰ ਕਰਦੇ ਨੇ ਜੀ, ਪਸ਼ੂ ਵਗੈਰਾ ਰੱਖੇ ਹੋਏ ਨੇ।
ਕੋਈ ਪਹਿਲਾਂ ਤਾਂ ਨਹੀਂ ਮਾਮਲਾ ਇੱਥੇ ਕੋਈ ਦਰਜ ਕਿਸੇ ਤਰ੍ਹਾਂ ਦਾ?
ਇਹ ਫਿਲਹਾਲ ਤਫਤੀਸ਼ 'ਚ ਨਹੀਂ ਗੱਲ ਸਾਹਮਣੇ ਆਈ।